जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਪਹਿਲਾਂ ਤਾਂ ਮੇਰੇ ਭਾਰਤ ਦੇ ਜਿੰਨੇ ਵੀ ਜਿੰਨੇ ਵੀ ਮੇਰੇ ਭਾਰਤ ਵਾਸੀ ਬਾਹਰ ਵਿਦੇਸ਼ਾਂ 'ਤੇ ਬੈਠੇ ਜਾਂ ਵਿਦੇਸ਼ਾਂ 'ਚ ਬੈਠੇ ਮੇਰੇ ਹਿੰਦੁਸਤਾਨੀ ਭਰਾ ਭੈਣਾਂ, ਸਭ ਨੂੰ ਰਕਸ਼ਾ ਬੰਧਨ ਦੀਆਂ ਬਹੁਤ ਹੀ ਬਹੁਤ ਸ਼ੁਭਕਾਮਨਾਏਂ, ਵਧਾਈ ਹੋਵਣ। ਦੋਸਤੋ, ਬੜਾ ਹੀ ਮਨ ਦੁਖੀ ਹੋਇਆ, ਕਿਉਂਕਿ ਦੁਖੀ ਤਾਂ ਹੋਇਆ ਕਿ ਦੁੱਖ ਦੋਸਤੋ ਦੇਖੋ ਕਿ ਮੇਰੀ ਕਲਾਈਆਂ ਹੱਥ ਦੀ ਖਾਲੀ, ਰਕਸ਼ਾ ਬੰਧਨ ਦਾ ਤਿਉਹਾਰ ਹੋਵੇ ਤੇ ਦੇਖੋ ਮੇਰੇ ਭਾਰਤ ਮੇ ਵਿਦੇਸ਼ਾਂ ਵਿਦੇਸ਼ਾਂ 'ਚ ਬੈਠੇ ਮੇਰੀਆਂ ਇੰਨੀਆਂ ਭੈਣਾਂ ਤੇ ਹਿੰਦੂ ਸ਼ੇਰ ਦੀ ਹੱਥ ਦੀ ਕਲਾਈਆਂ ਖਾਲੀ। ਦੋਸਤੋ, ਮੈਂ ਇਹ ਚੀਜ਼ ਕਹਿਣਾ ਕਿ ਇਹ ਵੀਡੀਓ ਨੂੰ ਇੰਨੀ ਵਾਇਰਲ ਕਰਨਾ, ਇੰਨੀ ਵਾਇਰਲ ਕਰਨਾ ਤਾਂ ਕਿ ਮੈਂ ਕਹਿੰਦਾ ਲਾਈਨਾਂ ਲੱਗ ਜਾਣ ਕਿ ਜਿੰਨੀਆਂ ਮੇਰੀ ਭੈਣਾਂ ਮੇਰੀ ਭਾਰਤ ਵਾ ਭਾਰਤ ਵਿੱਚ ਰਹਿੰਦੀਆਂ ਜਾਂ ਵਿਦੇਸ਼ਾਂ 'ਚ ਰਹਿੰਦੀਆਂ, ਦੇਸ਼ 'ਚ ਰਹਿੰਦੀਆਂ, ਹਿੰਦੁਸਤਾਨ 'ਚ ਰਹਿੰਦੀਆਂ, ਉਹ ਸਾਰੀਆਂ ਮੈਨੂੰ ਰੱਖੜੀ ਬੰਨਣ ਆਉਣ, ਤਾਂ ਕਿ ਇਹ ਭਰਾ ਵਾਅਦਾ ਕਰਦਾ ਹੈ ਆਪਣੀ ਭੈਣਾਂ ਨਾਲ ਕਿ ਇਹ ਭਰਾ ਆਪ- ਆਪਣੀ ਭੈਣ ਨਾਲ ਵਾਅਦਾ ਕਰਦਾ ਹੈ ਕਿ ਇਹ ਭਰਾ ਦਾ ਫਰਜ਼ ਜ਼ਰੂਰ ਨਿਭਾਏਗਾ, ਕਿਉਂਕਿ ਇਹ ਸਭ ਦਾ ਭਰਾ ਆਪਣੇ ਭੈਣਾਂ ਦੀ ਰਕਸ਼ਾ ਲਈ ਰਕਸ਼ਾ ਲਈ ਪੂਰਾ ਵਾਅਦਾ ਕਰਦਾ ਹੈ ਔਰ ਆਪਣੀ ਭੈਣਾਂ ਦੇ ਹਰ ਦੁੱਖ ਸੁੱਖ 'ਚ ਖੜਾ ਹੈ। ਦੋਸਤੋ, ਕਲਾਈ ਖਾਲੀ ਹੈ ਔਰ ਅੱਜ ਅਮਿਤ ਅਰੋੜਾ ਕਹਿ ਰਿਹਾ ਹੈ ਕਿ ਇੰਤਜ਼ਾਰ ਕਰ ਰਿਹਾ ਭੈਣਾਂ ਦਾ ਕਿ ਮੇਰੀ ਭੈਣਾਂ ਆ ਕੇ ਮੈਨੂੰ ਰੱਖੜੀ ਬੰਨਣ, ਤਾਂ ਕਿ ਮੈਂ ਉਹਨਾਂ ਦਾ ਸਾਥ ਕਦੀ ਵੀ ਜ਼ਿੰਦਗੀ 'ਚ ਨਾ ਛੱਡਾਂ, ਨਾ ਕਦੀ ਛੱਡੂੰਗਾ। ਮੈਨੂੰ ਮਾਣ ਹੈ ਕਿ ਮੈਂ ਇੱਕ ਹਿੰਦੁਸਤਾਨੀ ਹਾਂ, ਮੈਨੂੰ ਮਾਣ ਹੈ ਕਿ ਮੈਂ ਇੱਕ ਹਿੰਦੂ ਜੱਟ ਹਾਂ, ਪੰਜਾਬੀ ਹਿੰਦੂ ਹਾਂ ਔਰ ਮੈਨੂੰ ਮਾਣ ਹੈ ਕਿ ਮੈਂ ਇੱਕ ਭਾਰਤ ਵਾਸੀ ਹਾਂ। ਮੈਂ ਮੈਨੂੰ ਮਾਣ ਹੈ ਕਿ ਜਿਹੜੀ ਮੇਰੀ ਭੈਣਾਂ ਵੀ ਨੇ ਸਾਰੀਆਂ, ਉਹ ਸ਼ੇਰਨੀਆਂ ਸ਼ੇਰਨੀਆਂ ਨਹੀਂ ਡਰਦੀਆਂ ਕਿਸੇ ਤੋਂ, ਉਹ ਪੂਰੇ ਹਿੰਦੁਸਤਾਨ ਦੀ ਸ਼ੇਰਨੀਆਂ ਔਰ ਸ਼ੇਰ ਵੀ ਉਹਨਾਂ ਦਾ ਸਾਥ ਦੇਣ ਨੂੰ ਪੂਰਾ, ਮੈਂ ਕਹਿੰਦਾ ਆਪਣੀ ਭੈਣਾਂ ਦਾ ਆਸ਼ੀਰਵਾਦ ਲੈਣ ਨੂੰ, ਉਹਨਾਂ ਦਾ ਸਾਥ ਦੇਣ ਨੂੰ ਅੱਜ ਆਪਣੀ ਭੈਣਾਂ ਦਾ ਇੰਤਜ਼ਾਰ ਕਰ ਰਿਹਾ ਹੈ। ਕਲਾਈ ਤੇ ਰੱਖੜੀ ਬੰਨ੍ਹਵਾਣੀ ਹੈ ਔਰ ਵਿਸ਼ਵਾਸ ਦਵਾਉਂਦਾ ਹੈ ਕਿ ਇਹ ਸ਼ੇਰ ਆਪਣੀ ਭੈਣਾਂ ਨਾਲ ਹਰ ਵਕਤ, ਹਰ ਵਕਤ ਖੜਾ ਹੈ ਆਪਣੀ ਭੈਣਾਂ ਦਾ ਸਾਥ ਦੇਣ ਲਈ। ਔਰ ਮੈਂ ਕਹਿੰਦਾ ਜਿੰਨੇ ਵੀ ਮੇਰੀ ਭੈਣਾਂ ਹੈ, ਮੈਂ ਤੁਹਾਡਾ ਵੇਟ ਕਰਾਂਗਾ, ਇੰਤਜ਼ਾਰ ਕਰਾਂਗਾ ਕਿ ਮੈਨੂੰ ਰੱਖੜੀ ਬੰਨ੍ਹਣ ਆਉਣ। ਔਰ ਮੈਂ ਸਲੂਟ ਕਰਦਾ ਆਪਣੇ ਭਾਰਤ ਵਾਸੀਆਂ ਨੂੰ, ਆਪਣੇ ਭਾਰਤ ਦੀ ਧੀਆਂ ਨੂੰ, ਭੈਣਾਂ ਨੂੰ ਸਲੂਟ ਕਰਦਾ, ਕਿਉਂਕਿ ਉਹ ਸ਼ੇਰਨੀ ਹੈ। ਜੈ ਸ਼੍ਰੀ ਕ੍ਰਿਸ਼ਨ।